ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਆਪਾਂ ਪਹਿਲਾਂ ਤਾਂ ਸਾਰੇ ਕੱਖ ਪੱਟੇ ਜੀ, ਕੱਖ ਪੱਟ ਕੇ ਸਾਰਾ ਵਿਹੜਾ ਬਾੜਾ ਕਰਿਆ ਜੀ ਖਾਲੀ। ਬਹੁਤ ਜ਼ਿਆਦਾ ਕੱਖ ਹੋਇਆ ਪਿਆ ਸੀ ਜੀ, ਸਾਰਾ ਕਬਾੜ ਆਪਾਂ ਪੱਟ ਕੇ ਇੱਕ ਪਾਸੇ ਲਾਤਾ। ਤੇ ਹੁਣ ਆਪਾਂ ਇਹ ਜਿਹੜੀ ਧਰਤੀ ਹੈ ਸਾਰੀ ਪੱਟੀ ਹੈ ਜੀ। ਦੇਖੋ ਜੀ, ਆਪਾਂ ਲਾਉਣੀ ਇੱਥੇ ਸਬਜ਼ੀ, ਧਨੀਆ, ਪਾਲਕ, ਸਾਗ ਤੇ ਮੂਲੀਆਂ ਤੇ ਹਰੀਆਂ ਮਿਰਚਾਂ ਵੀ ਲਾ ਦਾਂਗੇ ਜੀ। ਤੇ ਇੱਧਰ ਆਪਾਂ ਅਮਰੂਦ ਵੀ ਸਾਂਗ ਕੇ ਨਾ ਇਹਨੂੰ ਇੱਧਰ ਲਾਤਾ ਸੀ ਜੀ। ਤੇ ਅਮਰੂਦ ਲੱਗੇ ਹੋਏ ਸੀ ਜੀ, ਤੇ ਅਮਰੂਦ ਆਪਾਂ ਸਾਰਾ ਸਾਂਗਤਾ ਸੀ। ਤੇ ਇਹ ਦੇਖੋ, ਜ਼ਿਆਦਾ ਫੈਲ ਗਿਆ ਸੀ ਜੀ ਅਮਰੂਦ। ਤੇ ਪੱਟਦਾ ਪੱਟਦਾ ਸਰਦਾਰ ਸਾਹਿਬ ਚਲੇ ਗਏ ਜੀ ਪਾਣੀ ਪੀਣ। ਤੇ ਇੱਥੇ ਆਪਾਂ ਰਹਿਮਤ ਨੂੰ ਲਿਆਂਦਾ ਸੀ। ਰਹਿਮਤ, ਇੱਧਰ ਆ ਜਾਓ। ਤੇ ਰਹਿਮਤ ਬੈਠ ਗਈ ਟੋਕਰੀ 'ਚ। ਤੇ ਰਹਿਮਤ ਨਾ ਖੇਲਣੇ ਨੂੰ ਕਹਿ ਰਹੀ ਸੀ ਮਿੱਟੀ ਦੇ ਨਾਲ, ਹਨਾ ਰਹਿਮਤ? ਇਹ ਰਹਿਮਤ, ਇੱਧਰ ਝਾਕੀਂ ਨਾਣੋ। ਤੇ ਲਓ ਜੀ, ਹੁਣ ਆਪਾਂ ਸਾਰਾ ਪੱਟ ਕੇ ਨਾ, ਤੇ ਅੱਜ ਨਹੀਂ ਆਪਾਂ ਲਾਉਂਦੇ ਜੀ, ਹਜੇ ਨਾ ਥੋੜ੍ਹੀ ਜਿਹੀ ਗਿੱਲੀ ਹੈ ਮਿੱਟੀ ਦੇਖੋ। ਤੇ ਇਹਦੇ ਵਿੱਚ ਆਪਾਂ ਕੱਲ੍ਹ ਨੂੰ ਰੇਹ ਪਾ ਕੇ ਤੇ ਚੰਗੀ ਤਰ੍ਹਾਂ ਇਹਨੂੰ ਹਨਾ ਭੰਨ ਲਾਂਗੇ ਮਿੱਟੀ ਨੂੰ, ਚੰਗੀ ਤਰ੍ਹਾਂ ਇਹਨੂੰ ਉਹ ਕਰਾਂਗੇ ਜੀ। ਤੇ ਹੁਣ ਆਪਾਂ ਬਣਾਵਾਂਗੇ ਜੀ ਆਲੂ ਵੜੀਆਂ ਦੀ ਸਬਜ਼ੀ ਤੇ ਨਾਲ ਬਣਾਵਾਂਗੇ ਚੌਲ। ਠੀਕ ਹੈ ਜੀ। ਤੇ ਲਓ ਜੀ, ਬੜੀ ਨਿਕਲੀ ਚਲਾਕ ਜੀ, ਟੋਕਰੀ 'ਚ ਨਿਕਲ ਕੇ ਮਿੱਟੀ ਨਾਲ ਖੇਲਣੇ ਦੀ ਮਾਰੀ ਭੱਜ ਲਈ ਜੀ। ਇਹ ਆ ਜਾ, ਆ ਜਾ ਰਹਿਮਤ। ਨਾ ਪੁੱਤ, ਖੇਲਣਾ ਨਹੀਂ ਮਿੱਟੀ 'ਚ, ਗੰਦੀ ਹੋ ਜਾਏਂਗੀ। ਰਹਿਮੂ, ਇੱਧਰ ਆ ਜਾ, ਇੱਧਰ ਆ ਜਾ, ਉਰੇ ਆ ਜਾ, ਉਰੇ ਆ। ਲੈ, ਲੈ ਟੋਕਰੀ, ਫਿਰ ਟੋਕਰੀ 'ਚ ਮੈਂ ਬੈਠ ਜਾਵਾਂਗਾ। ਆ ਜਾ, ਆ ਜਾ, ਭੱਜ ਕੇ, ਜਲਦੀ ਆ ਜਾ, ਜਲਦੀ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆਏ, ਆ ਬੈਠ ਕੇ ਛਾਣਾ ਮੇਰਾ ਬੁੱਗੜੂ, ਹਨਾ ਬੁੱਗੜੂ, ਛਾਣਾ ਨਾ ਤੂੰ, ਇਹਦੇ ਵਿੱਚ ਬੈਠ ਪੁੱਤ, ਬਿਠਾਵਾਂ ਤੈਨੂੰ। ਤੇ ਲਓ ਜੀ, ਆਪਾਂ ਰਹਿਮਤ ਨੂੰ ਬਿਠਾ ਦਈਏ ਟੋਕਰੀ ਦੇ ਵਿੱਚ, ਹਨਾ ਰਹਿਮਤ? ਟੋਕਰੀ ਦੇ ਵਿੱਚ ਹੀ ਬੈਠੀਂ ਚੰਗਾ ਪੁੱਤ, ਗੰਦਾ ਹੋ ਜਾਏਗਾ ਫਿਰ ਨਹਾਈ ਧੋਈ ਕਰਨੀ, ਫਿਰ ਪਾਣੀ ਤੋਂ ਬਹੁਤ ਜ਼ਿਆਦਾ ਡਰ ਆ ਰਹਿਮਤ, ਹਨਾ ਰਹਿਮਤ? ਫਿਰ ਪਾਣੀ ਨਾਲ ਨਹਲਾ ਦਾਂਗੀ। ਨਹਾਣਾ, ਨਹਾਈ ਧੋਈ ਕਰਾਂ। ਚਲੋ ਜੀ, ਹੁਣ ਆਪਾਂ ਸਬਜ਼ੀ ਬਣਾਈਏ। ਲਓ ਜੀ, ਇੱਕ ਪਾਸੇ ਆਪਣੀ ਸਬਜ਼ੀ ਬਣ ਰਹੀ ਹੈ। ਸਬਜ਼ੀ ਆਪਾਂ ਤੜਕਤੀ ਸੀ ਜੀ। ਤੇ ਇੱਧਰ ਆਪਣੇ ਚੌਲ ਬਣ ਗਏ ਜੀ, ਚੌਲ ਆਪਾਂ ਬੰਦ ਕਰਤੇ ਸੀ। ਤੇ ਹਜੇ ਆਪਣਾ ਗੈਸ ਚਲਾਵਾਂਗੇ ਥੋੜ੍ਹਾ ਜਿਹਾ। ਤੇ ਬੱਚੇ ਕਹਿੰਦੇ ਥੋੜ੍ਹੀ ਜਿਹੀ ਤਰੀ ਗਾੜ੍ਹੀ ਕਰਨੀ ਹੈ ਥੋੜ੍ਹੀ ਜਿਹੀ ਨਾ। ਮੈਂ ਚੌਲਾਂ ਕਰਕੇ ਪਾਣੀ ਜ਼ਿਆਦਾ ਪਾਇਆ ਸੀ ਤੇ ਹੁਣ ਮੈਂ ਥੋੜ੍ਹੀ ਜਿਹੀ ਇਹਨੂੰ ਗਾੜ੍ਹੀ ਕਰ ਲਾਂ ਤਰੀ ਨੂੰ। ਠੀਕ ਹੈ ਜੀ।
ਦੇਖੋ ਜੀ, ਕਿੰਨੇ ਸੋਹਣੇ ਫੁੱਲ ਆ। ਤੇ ਇਹ ਗਮਲਿਆਂ ਨੂੰ ਰੰਗ ਕਰਤਾ ਭੈਣ ਨੇ, ਬਹੁਤ ਸੋਹਣੇ ਫੁੱਲ ਆ ਜੀ। ਤੁਹਾਨੂੰ ਬੈਂਗਣ ਦਿਖਾਵਾਂਗੇ ਜੀ, ਇੰਨੇ ਸੋਹਣੇ ਬੈਂਗਣ ਹੋਏ ਪਏ ਆ, ਬਹੁਤ ਸੋਹਣੇ। ਆਹ ਦੇਖੋ ਜੀ, ਇਹ ਬਹੁਤ ਜ਼ਿਆਦਾ ਪੁਰਾਣੇ ਬੂਟੇ ਆ ਜੀ ਬੈਂਗਣਾਂ ਦੇ, ਇੰਨੇ ਪੁਰਾਣੇ ਆ, ਮਤਲਬ ਕਈ ਸਾਲ ਪੁਰਾਣੇ ਆ। ਤੇ ਆਪਣੇ ਆਪ ਨਾ ਆਪਾਂ ਉੱਪਰੋਂ ਸਾਂਗ ਦਿੰਨੇ। ਇੱਕ ਪਹਿਲਾਂ ਵੀ ਆਪਾਂ ਵੀਡੀਓ ਬਣਾਈ ਸੀ ਇਸਦੀ। ਤੇ ਜਦੋਂ ਆਪਾਂ ਇੰਨੇ ਸੋਹਣੇ ਬੈਂਗਣ ਹੁੰਦੇ ਆ, ਦੇਖੋ। ਦੇਖੋ ਜੀ, ਆਪਾਂ ਇਹਨੂੰ ਪੱਟਦੇ ਨਹੀਂ ਬੈਂਗਣਾਂ ਦੇ ਬੂਟੇ ਨੂੰ। ਦੋ ਰੱਖੇ ਹੋਏ ਆ ਜੀ, ਦੋ ਤਿੰਨ, ਤੇ ਤਿੰਨਾਂ ਤੇ ਹੋਏ ਪਿਆ। ਦੇਖੋ, ਥੋੜ੍ਹੇ ਥੋੜ੍ਹੇ ਆ ਰਹੇ ਆ। ਇਹ ਤੇ ਵੀ ਲੱਗੇ ਪਏ ਆ ਜੀ, ਆਹ ਬੂਟੇ ਤੇ ਵੀ ਲੱਗੇ ਹੋਏ ਆ। ਇਹਨਾਂ ਨੂੰ ਨਾ ਜਦੋਂ ਇਹ ਸੁੱਕ ਜਾਂਦੇ ਆਪਾਂ ਹਨਾ, ਇਹਨਾਂ ਨੂੰ ਤੋੜ ਕੇ ਤੋੜ ਦਿੰਨੇ ਆ ਜੀ, ਉੱਪਰੋਂ ਸਾਂਗ ਦਿੰਨੇ ਆ, ਦੁਬਾਰੇ ਫੇਰ ਆਪਣੇ ਆਪ ਹੀ ਫੁੱਟ ਜਾਂਦੇ ਆ ਇਹ। ਤੇ ਆਪਾਂ ਨੂੰ ਬੂਟੇ ਲਾਣੇ ਦੀ ਲੋੜ ਨਹੀਂ ਹੁੰਦੀ ਬੈਂਗਣਾਂ ਦੀ, ਤੇ ਆਪਣੇ ਆਪ ਹੋ ਜਾਂਦੇ ਆ ਜੀ। ਤੇ ਜਿਹੜੇ ਇੱਧਰਲੇ ਸੀ ਜੀ, ਆਪਾਂ ਸਾਰੇ ਉਹ ਕਰਤੇ, ਪੱਟ ਤੇ। ਤੇ ਇੱਧਰ ਆਪਣੇ ਸਾਰੇ। ਤੇ ਚਾਹ ਤੇ ਨਾਲ ਹੀ ਬਣਾਈਆਂ ਸੀ ਸੇਵੀਆਂ ਭੈਣ ਨੇ, ਸੇਵੀਆਂ ਖਾਵਾਂਗੇ। ਤੇ ਇਹ ਘਰੇ ਬਣਾਏ ਹੋਏ ਆ ਭੈਣ ਨੇ ਬਿਸਕੁਟ, ਤੇ ਬਹੁਤ ਜ਼ਿਆਦਾ ਸਵਾਦ ਬਣੇ ਜੀ, ਬੇਸਣ ਦੇ ਬਣਾਏ ਆ ਜੀ। ਤੇ ਆਪਾਂ ਹੁਣ ਚਾਹ ਗੈਲ ਖਾ ਰਹੇ ਸੀ ਜੀ, ਥੋੜ੍ਹੀਆਂ ਜਿਹੀਆਂ ਸੇਵੀਆਂ ਖਾਣ ਲੱਗ ਗਏ ਸੀ ਨਾਲ ਹੀ। ਤੇ ਦੇਖੋ ਜੀ, ਕਿੰਨੇ ਸੋਹਣੇ ਬਿਸਕੁਟ ਬਣਾਏ ਆ ਭੈਣ ਨੇ। ਤੇ ਲਓ ਜੀ, ਆਪਾਂ ਕੂਲਰ ਨੂੰ ਕਰਿਆ ਕਾਲਾ ਰੰਗ, ਤੇ ਬਹੁਤ ਜ਼ਿਆਦਾ ਜੰਗ ਲੱਗੀ ਹੋਈ ਸੀ ਜੀ, ਤੇ ਆਪਾਂ ਵਿੱਚ ਵੀ ਕਰਤਾ ਜੀ, ਹਜੇ ਥੋੜ੍ਹਾ ਰਹਿ ਗਿਆ। ਤੇ ਦੇਖੋ ਜੀ, ਬਹੁਤ ਸੋਹਣਾ ਲੱਗਣ ਲੱਗ ਗਿਆ। ਤੇ ਫਿਰ ਹੁਣ ਨਾ ਜੰਗ ਨਹੀਂ ਲੱਗੀ ਇਸ ਨੂੰ, ਠੀਕ ਹੈ ਜੀ। ਤੇ ਵਿੱਚ ਹਜੇ ਕਰਨਾ ਗਾ ਹੋਰ, ਤੇ ਕਰ ਰਿਹਾ ਗਾ ਬੇਟਾ ਆਰਾਮ ਲੈ ਲੈ ਕੇ। ਅੱਜ ਕੱਲ੍ਹ ਨਿਆਣੇ ਥੱਕ ਜਾਂਦੇ ਆ ਜੀ। ਤੇ ਆਪਾਂ ਨੂੰ ਨਾ 1 ਇੰਚੀ ਬੁਰਸ਼ ਮਿਲਿਆ ਸੀ ਜੀ, 2 ਇੰਚੀ ਉਹਨਾਂ ਦੇ ਦੁਕਾਨ ਵਾਲਿਆਂ ਦੇ ਹੈ ਨਹੀਂ ਸੀ। ਤੇ ਇਹ ਟਾਈਮ ਲੱਗ ਗਿਆ ਜੀ, ਬਹੁਤ ਟਾਈਮ ਦਾ ਲੱਗਿਆ ਹੋਇਆ ਜੀ ਰੰਗ ਕਰਨ। ਹੁਣ ਕਿਹੜਾ ਆਪਾਂ ਚਲਾਉਣਾ ਜੀ, ਹੁਣ ਚਲੋ ਰੰਗ ਕਰਕੇ ਰੱਖ ਦਾਂਗੇ। ਤੇ ਲਓ ਜੀ, ਇੱਥੇ ਹੀ ਕਰਦੇ ਆਪਾਂ ਵੀਡੀਓ the and. ਜੇ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।